ਹੁਣ UP ਤੋਂ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਿੱਖ ਵਿਅਕਤੀਆਂ ਨੂੰ ਦੀ ਤੇ ਜਿਹੇ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਜਾ ਰਿਹਾ ਹੈ ਤੇ ਇਹ ਸਭ ਕਰਨ ਵਾਲਾ ਵੀ ਕੋਈ ਹੋਰ ਨਹੀਂ, ਉੱਥੋਂ ਦਾ ਪੁਲਿਸ ਵਾਲਾ ਹੈ। ਐਸੇ ਦੇ ਵਿੱਚ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੁਣ ਇਸ ਘਟਨਾ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਟਵੀਟ ਕਰਕੇ ਇਤਰਾਜ਼ ਜਤਾਇਆ। ਉਹਨਾਂ ਨੇ ਜਿੱਥੇ ਲਿਖਿਆ ਹੈ ਕਿ ਪਲੀਆ ਭੀਰਾ UP ਦੇ ਵਿੱਚ ਸਥਾਨਕ ਪੁਲਿਸ ਅਧਿਕਾਰੀਆਂ ਵੱਲੋਂ ਉੱਥੋਂ ਲੰਘ ਰਹੇ ਸਿੱਖ ਵਿਅਕਤੀਆਂ ਨੂੰ, ਸਿੱਖ ਨੌਜਵਾਨਾਂ ਨੂੰ ਵੀ ਜਿਹੇ ਸ਼ਬਦਾਂ ਦੇ ਨਾਲ ਬੇਇੱਜ਼ਤ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਇਸ ਪੁਲਿਸ ਕਰਮੀਆਂ ਦੇ ਵਿਰੁੱਧ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਕਿਉਂਕਿ ਨਫ਼ਰਤ ਦੀ ਭਾਵਨਾ ਕੁਝ ਲੋਕ ਫੈਲਾਉਣ ਦੀ ਇੱਦਾਂ ਹੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰੀਕੇ ਦੇ ਨਾਲ ਪਹਿਲਾਂ ਕਈ ਵੀਡੀਓ ਸਾਹਮਣੇ ਆਈਆਂ ਨੇ, ਜਿੱਥੇ ਕਿ ਪਹਿਲਾਂ ਇੱਕ ਸਿੱਖ ਆਈਏਐਸ ਅਧਿਕਾਰੀ ਨੂੰ ਵੀ ਇਸੇ ਤਰੀਕੇ ਦੇ ਨਾਲ ਜਾਂ ਫਿਰ ਕਹਿ ਲਈਏ ਕਿਹਾ ਗਿਆ, ਤੇ ਹੁਣ ਵੀ ਇਸ ਘਟਨਾ ਦੇ ਵਿੱਚ ਇਸੇ ਤਰ੍ਹਾਂ ਪੁਲਿਸ ਵੱਲੋਂ ਉਹਨਾਂ ਨੌਜਵਾਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ, ਜਦਕਿ ਉਹਨਾਂ ਨੇ ਅਜਿਹਾ ਕੁਝ ਵੀ ਨਹੀਂ ਕੀਤਾ। ਉਹਨਾਂ ਨੌਜਵਾਨਾਂ ਦੇ ਵੱਲੋਂ ਕੋਈ ਵੀ ਉੱਥੇ ਹਿੰਸਾ ਦੀ ਘਟਨਾ ਨਹੀਂ ਕੀਤੀ ਗਈ, ਕਿਸੇ ਨੂੰ ਉਹਨਾਂ ਨੇ ਮਾੜਾ ਨਹੀਂ ਬੋਲਿਆ, ਪਰ ਫਿਰ ਵੀ ਪੁਲਿਸ ਅਧਿਕਾਰੀ ਉਹਨਾਂ ਨੂੰ ਇਸ ਤਰੀਕੇ ਦੇ ਸ਼ਬਦਾਂ ਦੇ ਨਾਲ ਸੰਬੋਧਨ ਕਰ ਰਿਹਾ ਹੈ। ਇਸ ਘਟਨਾ ਦੇ ਵਿੱਚ ਵੀ ਜਦੋਂ ਪੁੱਛ ਰਹੇ ਨੇ ਕਿ ਤੁਸੀਂ ਅੱਤਵਾਦੀ ਸਾਨੂੰ ਕਿਸ ਤਰੀਕੇ ਦੇ ਨਾਲ ਕਹਿ ਰਹੇ ਹੋ, ਅਸੀਂ ਇਹੋ ਜਿਹਾ ਕੀ ਕਰ ਦਿੱਤਾ, ਅਸੀਂ ਤੁਹਾਡੀਆਂ ਸੜਕਾਂ ਬਣਾਈਆਂ ਨੇ, ਉਸ ਤੋਂ ਬਾਅਦ ਤੁਸੀਂ ਸਾਨੂੰ ਦੱਸਦੇ ਹੋ, ਤੇ ਫਿਰ ਇਹ ਪੁਲਿਸ ਵਾਲਾ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤੇ ਉਹਨਾਂ ਨੌਜਵਾਨਾਂ ਨੂੰ ਵਾਰ-ਵਾਰ ਹੀ ਕਹੀ ਜਾ ਰਿਹਾ। ਇੱਕ ਵਾਰ ਤੁਸੀਂ ਵੀਡੀਓ ਦੇਖੋ, ਤੁਹਾਨੂੰ ਖੁਦ ਸਮਝ ਆਏਗਾ ਕਿ ਆਖਰਕਾਰ ਹੋਇਆ ਕੀ।
आप कैसे बोले?
तमाशा ना करें। हम कहाँ तमाशा कर रहे हैं सर? खड़े हैं, जब पानी कम होगा निकल जाएंगे।
हम लोग आतंक कर रहे हैं, आप लोग बता रहे हैं। उस दिन ही आप लोग आए थे बताने।
जिस दिन आप बाबा जी के आगे पीछे घूम रहे थे।
अगर हम लोग आए तो यहीं पे गोली मार दीजिए हम लोगों को, बस सीधी बात है हम लोगों की। हम आप लोग कह रहे हैं कि हम लोग
तुम्हारे जैसे।
हाँ ठीक है, रहने दो, हम लोग ऊपर उपद्रव हम लोगों को रहने दो, आप जाइए। आप लोग बता रहे अभी हम लोगों को। ओए ਸੁਣਦਾ ਯਾਰ ਹੁਣ ਤੋਂ ਹੀ ਹੈ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੂੰ।
ਵੀਡੀਓ ਤੁਸੀਂ ਦੇਖ ਚੁੱਕੇ ਹੋ, ਤਾਂ ਐਸੇ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਇਸ ਤਰ੍ਹਾਂ ਵੀ ਕਹਿਣਾ ਇਸ ਪੁਲਿਸ ਵਾਲੇ ਵੱਲੋਂ ਕਿੰਨਾ ਕੁ ਜਾਇਜ਼ ਹੈ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ਭਾਰਤੀ ਸੰਵਿਧਾਨ ਦੀ ਨਜ਼ਰ ਦੇ ਵਿੱਚ ਭਾਰਤ ਦਾ ਕੋਈ ਧਰਮ ਨਹੀਂ, ਭਾਰਤ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਬਰਾਬਰ ਨੇ ਤੇ ਕਿਸੇ ਇੱਕ ਧਰਮ ਦੇ ਨਾਲ ਜੋੜ ਕੇ ਕਿਸੇ ਵਿਅਕਤੀ ਨੂੰ ਕਹਿਣਾ ਕਿਸ ਤਰ੍ਹਾਂ ਜਾਇਜ਼ ਠਹਿਰਾਇਆ ਜਾ ਸਕਦਾ ਹੈ? ਐਸੇ 'ਚ ਨਫ਼ਰਤ ਤੇ ਠੱਲ ਪਾਉਣ ਦੇ ਲਈ ਐਸੇ ਸ਼ਰਾਰਤੀ ਲੋਕਾਂ ਤੇ ਸਰਕਾਰੀ ਕਰਮਚਾਰੀਆਂ ਨੂੰ ਵੀ ਤਾੜਨਾ ਕੀਤੀ ਜਾਏ, ਇਸ ਦੀ ਮੰਗ ਹੁਣ ਸੁਖਬੀਰ ਸਿੰਘ ਬਾਦਲ ਨੇ ਵੀ ਕੀਤੀ ਹੈ। ਤੇ ਉਹਨਾਂ ਨੇ ਅੱਗੇ ਵੀ ਕਿਹਾ ਕਿ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਇਹ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜਦੀ ਆਈ ਹੈ। ਹਾਲਾਂਕਿ ਇੱਥੇ ਇਹ ਵੀ ਇੱਕ ਕਾਰਵਾਈ ਹੋਣੀ ਚਾਹੀਦੀ ਹੈ ਕਿ ਜੋ ਵੀ ਸਰਕਾਰੀ ਅਧਿਕਾਰੀ ਐਸੀ ਨਫ਼ਰਤ ਭਰੀ ਕਾਰਵਾਈ ਕਰਦਾ ਹੈ ਜਾਂ ਫਿਰ ਨਫ਼ਰਤ ਫੈਲਾਉਣ